ਸੋਹਿਲਾ ਦਾ ਅਰਥ ਹੈ ਖੁਸ਼ੀ ਦੇ ਗੀਤ। ਰਾਗ ਗਉੜੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜੈ ਕਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਜਿਸ ਅਸਥਾਨ ਤੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੁੰਦੀ ਹੈ ਅਤੇ ਉਹਨਾਂ ਬਾਰੇ ਵਿਚਾਰ ਹੁੰਦੇ ਹਨ। ਤਿਤ ਕਰ ਗਾਵੋ ਸੋਹਿਲਾ ਸਿਵਰੋ ਸਿਰਜਨਹਾਰੋ। ਉਸ ਅਸਥਾਨ ਤੇ ਉਹਦੇ ਗੁਣ ਗਾਓ ਤੇ ਰਚਨਾ ਨੂੰ ਯਾਦ ਕਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੁਹੇਲਾ। ਤੁਸੀਂ ਮੇਰੇ ਨਿਡਰ ਵਾਹਿਗੁਰੂ ਦੀ ਸਿਫਤ ਸਲਾਹ ਕਰੋ। ਹਉ ਵਾਰੀ ਜਿਤ ਸੋਹੇਲੈ ਸਦਾ ਸੁਖ ਹੋਏ ਰਹਾਉ। ਮੈਂ ਵਾਰੀ ਜਾਵਾਂ ਅਜਿਹੀ ਸਿਫਤ ਸਲਾਹ ਤੋਂ ਜਿਸ ਦੇ ਨਾਲ ਨਿਤ ਦਾ ਸੁੱਖ ਮਿਲਦਾ ਹੈ। ਰਹਾਉ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ। ਹਮੇਸ਼ਾ ਹੀ ਜੀਵਾਂ ਦੀ ਸੰਭਾਲ ਕਰਦਾ ਹੈ ਪਰਮਾਤਮਾ, ਉਹ ਸਭ ਕੁਝ ਦੇਣ ਵਾਲਾ ਤੇਰੀ ਸੰਭਾਲ ਵੀ ਕਰੇਗਾ। ਤੇਰੇ ਦਾਨ ਕੀਮਤ ਨਾ ਪਵੈ ਤਿਸ ਦਾਤੇ ਕਵਨ ਸੁਮਾਰ। ਤੇਰੇ ਦਾਨ ਦੀ ਕੀਮਤ ਕੋਈ ਪਾ ਨਹੀਂ ਸਕਦਾ, ਅਜਿਹੇ ਦਾਤੇ ਦਾ ਕੋਈ ਅੰਦਾਜ਼ਾ ਕੀ ਕਰੇ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਹਰੀ ਦੇ ਮਿਲਾਪ ਦਾ ਸੰਪਤ ਤੇ ਸਮਾਂ ਧੁਰ ਦਰਗਾਹੋਂ ਲਿਖਿਆ ਹੋਇਆ ਹੈ, ਤੁਸੀਂ ਮਿਲ ਕੇ ਸ਼ਗਨਾਂ ਦਾ ਤੇਲ ਚੜਾਓ। ਦੇਹੋ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਮੇਰੇ ਸੱਜਣੋ, ਅਸੀਸਾਂ ਦਿਓ ਕਿ ਜੋ ਆਪਣੇ ਸਾਹਿਬ ਨੂੰ ਮਿਲ ਪਾਵਾਂ। ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ। ਪਰਮਾਤਮਾ ਦੇ ਮਿਲਾਪ ਦਾ ਇਹ ਸੱਦਾ ਘਰ ਘਰ ਨਿਤ ਹੀ ਪਹੁੰਚਦਾ ਅਤੇ ਮਿਲਣ ਲਈ ਆਵਾਜ਼ਾਂ ਪੈਂਦੀਆਂ ਹਨ। ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇ ਆਵਨ।
ਨਾਨਕ, ਜੇਕਰ ਇਸ ਸੱਦਣ ਵਾਲੇ ਨੂੰ ਯਾਦ ਕਰਦੇ ਰਹੀਏ ਤਾਂ ਮਿਲਾਪ ਦਾ ਦਿਨ ਜ਼ਰੂਰ ਹੀ ਆ ਜਾਂਦਾ ਹੈ।